ਦੇਖੋ, ਅੱਗੇ ਤਾਂ ਜਿਵੇਂ ਰੇਟ ਦੀ ਗੱਲ ਰਹਿ ਜਾਂਦੀ ਸੀ ਇਕੱਲੇ ਦੀ, ਝਾੜ ਬਹੁਤ ਜ਼ਿਆਦਾ ਹੁੰਦਾ ਸੀ, ਕੋਈ ਬਿਮਾਰੀ ਨਹੀਂ ਲੱਗਦੀ ਸੀ, ਪਰ ਇਸ ਵਾਰ ਅਮਰੀਕਨ ਸੁੰਡੀ ਨੇ ਹਮਲਾ ਕੀਤਾ ਸ਼ਿਮਲਾ ਮਿਰਚ 'ਤੇ। ਪਿੰਡ ਭੈਣੀ ਬਾਗਾ ਦੇ ਵਿੱਚ ਵੱਡੀ ਪੱਧਰ 'ਤੇ ਜਿਹੜੀ ਅਸੀਂ ਲਾਉਂਦੇ ਹਾਂ ਸ਼ਿਮਲਾ ਮਿਰਚ, ਖੇਤੀ ਵਿਭਿੰਨਤਾ ਦੇ ਆਧਾਰ 'ਤੇ, ਜਿਵੇਂ ਫਸਲੀ ਚੱਕਰ ਬਦਲਣਾ, ਝੋਨਾ ਕਣਕ ਚੋਂ ਨਿਕਲ ਕੇ ਇਸ ਵੱਲ ਕਿਸਾਨ ਆ ਜਿਹੜੇ ਮਿਹਨਤੀ ਕਿਸਾਨ ਆ ਉਹ ਇਸ ਵੱਲ ਪਏ ਸੀਗੇ। ਇਸ ਵਾਰ ਅਮਰੀਕਨ ਸੁੰਡੀ ਨੇ ਇੱਕੇ ਲਗਤ ਹਮਲਾ ਕੀਤਾ ਹੈ। ਕਿਸਾਨਾਂ ਨੂੰ ਉਹ ਲੇਬਰ ਲਾ ਕੇ ਚੁਗਣੀ ਪੈਂਦੀ ਹੈ ਵਿੱਚੋਂ ਜਦੋਂ ਡਿੱਗਦੀ ਹੈ ਥੱਲੇ। ਜਿਹੜੀ ਅਮਰੀਕਨ ਸੁੰਡੀ ਹੈ ਉਹ ਜਦੋਂ ਉਹਦੇ ਵਿੱਚ ਵੜ ਜਾਂਦੀ ਹੈ ਫਲ ਦੇ, ਤਾਂ ਦਵਾਈ ਕੋਈ ਅਸਰ ਨਹੀਂ ਕਰਦੀ, ਉਹਨੂੰ ਬਾਹਰ ਕੱਢ ਕੇ ਲੇਬਰ ਲਾ ਕੇ ਬਾਹਰ ਕੱਢਣੀ ਪੈਂਦੀ ਹੈ, ਦੂਰ ਦਰਾਡੇ ਸਿੱਟਣੀ ਪੈਂਦੀ ਹੈ ਜਿਹੜੇ ਅਸੀਂ ਖੇਤ ਦੇ ਵਿੱਚ ਵੀ ਨਹੀਂ ਸਿੱਟ ਸਕਦੇ ਉਹਨੂੰ ਕਿਤੇ। ਇਸ ਕਰਕੇ ਵੱਡੀ ਪੱਧਰ 'ਤੇ ਜਿਹੜਾ ਸੁੰਡੀ ਨੇ ਹਮਲਾ ਕੀਤਾ, ਕਿਸਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ਬਠਿੰਡਾ ਲੋਕ ਸਭਾ ਹਲਕੇ ਤੋਂ ਖੇਤੀਬਾੜੀ ਮੰਤਰੀ ਹੈ ਜਿਹੜੇ ਪੰਜਾਬ ਦੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਅਧੀਨ ਵੀ ਇਹ ਮਹਿਕਮਾ ਹੈ, ਚਾਹੇ ਖੇਤੀਬਾੜੀ ਧੰਦਾ ਹੈਗਾ ਜਿਹੜਾ ਸਾਡਾ ਉਹਨਾਂ ਕੋਲ ਹੈਗਾ। ਉਹਨਾਂ ਨੇ ਵੀ ਅਜੇ ਤੱਕ ਸਾਡੇ ਕਿਸਾਨਾਂ ਦੀ ਕੋਈ ਸਾਰ ਨਹੀਂ ਲਈ, ਕਿਉਂਕਿ ਬਣਦਾ ਤਾਂ ਇਹ ਹੈਗਾ ਕਿ ਵੀ ਜਿਹੜੀਆਂ ਨਕਲੀ ਦਵਾਈਆਂ ਜਾਂ ਬੀਜ ਨੇ ਡੀਲਰ ਪੈਦਾ ਕਰਦੇ ਆ ਜਾਂ ਕੋਈ ਵੀ ਦੋਸ਼ੀ ਹੈਗਾ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਸਾਨਾਂ ਦਾ ਜਿਹੜਾ ਆਰਥਿਕ ਨੁਕਸਾਨ ਹੈ ਉਹ ਨਾ ਹੋਵੇ। ਅਸੀਂ ਮੰਗ ਕਰਦੇ ਹਾਂ ਕਿ ਉਹ ਜਿੱਥੇ ਚੋਣਾਂ ਦੇ ਨਾਲ ਨਾਲ ਇੱਥੇ ਜਿਹੜਾ ਖੇਤੀਬਾੜੀ ਮੰਤਰੀ ਹੈਗਾ ਉਹ ਵੀ ਘੱਟੋ ਘੱਟ ਕਿਸਾਨਾਂ ਵੱਲ ਜ਼ਰੂਰ ਧਿਆਨ ਦੇਵੇ।
ਕਿੰਨੇ ਕੁ ਏਕੜ ਦੇ ਵਿੱਚ ਸ਼ਿਮਲਾ ਮਿਰਚ ਲੱਗੀ ਹੋਈ ਹੈ ਭੈਣੀ ਬਾਗਾ?
ਅੱਗੇ ਤਾਂ ਘੱਟੋ ਘੱਟ 500-600 ਏਕੜ ਆ ਜਿਹੜੀ ਸ਼ਿਮਲਾ ਮਿਰਚ ਲੱਗਦੀ ਸੀਗੀ, ਖਰਬੂਜਾ ਵੀ ਲੱਗਦਾ ਸੀ, ਪਰ ਪਿਛਲੇ ਸਾਲ ਦੇ ਮੁਕਾਬਲੇ ਐਤਕੀ ਬਹੁਤ ਜਿਹੜੀ ਘੱਟ ਹੈਗੀ, 150, 100 150 ਕਿੱਲਾ ਘੱਟ ਲਾਇਆ ਹੈਗਾ। ਅਤੇ ਇਸ ਕਰਕੇ ਫੇਰ ਵੀ ਹੁਣ ਮੈਨੂੰ ਐਂ ਲੱਗਦਾ ਜੇ ਇਸੇ ਤਰ੍ਹਾਂ ਹੀ ਸੁੰਡੀ ਦਾ ਹਮਲਾ ਰਿਹਾ ਅਤੇ ਨਾ ਮਰੀ ਅਤੇ ਉੱਤੋਂ ਜਿਹੜੇ ਰੇਟ ਨੇ ਉਹਦੇ ਵਿੱਚ ਵੀ ਫਰਕ ਹੈਗਾ, ਬਹੁਤ ਜ਼ਿਆਦਾ ਥੱਲੇ ਨੀਵਾਂ ਆ ਗਿਆ, ਫਿਰ ਮੈਨੂੰ ਲੱਗਦਾ ਕਿਸਾਨ ਆ ਜਿਹੜੇ ਇਹ ਤੋਂ ਹੱਥ ਖੜ੍ਹੇ ਕਰ ਜਾਣਗੇ, ਇਹ ਤੋਂ ਪਾਸਾ ਵੱਟ ਲੈਣਗੇ।
ਰਹੀਆਂ।
ਮੇਰੇ ਕੋਲੇ 10 ਏਕੜ ਹੈ ਜੀ, 10 ਏਕੜ ਸ਼ਿਮਲਾ ਮਿਰਚ ਦੇ ਨੇ ਜੀ। ਰੋਜ਼ ਦੀ ਰੋਜ਼ਾਨਾ ਦੀ ਸਪਰੇਅ ਹੈ। ਬਾਕੀ ਸਿਰੇ ਜਿਹੜੀ ਸ਼ਿਮਲਾ ਮਿਰਚ ਸੁੰਡੀ ਪੈਂਦੀ ਹੈ, ਉਹਨੂੰ ਚੱਕ ਕੇ ਸਾਨੂੰ ਰੋਜ਼ ਦੀ ਰੋਜ਼ ਬਾਹਰ ਕੱਢਣੀ ਪੈਂਦੀ ਹੈ, ਲਿਜਾ ਕੇ ਦੂਰ ਸਿੱਟਣੀ ਪੈਂਦੀ ਹੈ। ਇਹਦਾ ਕੋਈ ਬੰਦੋਬਸਤ ਨਹੀਂ ਹੋਇਆ ਹਜੇ ਤੱਕ। ਪਤਾ ਨਹੀਂ ਭਰਾਵਾ ਦਵਾਈਆਂ ਮਾੜੀਆਂ, ਪਤਾ ਨਹੀਂ ਕੋਈ ਸਰਕਾਰ ਦਾ ਕੋਈ ਉਹ ਹੈ ਰਲਾ ਇਹ 'ਚ, ਸਾਡੇ ਦਾ ਕੋਈ ਸਾਰ ਨਹੀਂ ਲੈ ਰਿਹਾ।
ਕਿੰਨੀ ਕੁ ਲੇਬਰ ਪੈ ਜਾਂਦੀ ਹੈ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਸ਼ਿਮਲਾ ਮਿਰਚ ਡਿੱਗ ਰਹੀ?
ਲੇਬਰ 8-9 ਬੁੜੀਆਂ ਲੇਬਰ ਚੱਕਣ ਤੇ ਪੈਂਦੀਆਂ ਗੀਆਂ ਕਿੱਲੇ, ਇੱਕ ਕਿੱਲੇ ਤੇ 8-9 ਬੁੜੀਆਂ ਮਸਾਂ ਹੱਥ ਨੂੰ ਚੱਕਦੀਆਂ।
ਕਿੰਨੀ ਕੁ ਡਿੱਗ ਰਹੀ ਹੈ ਮਿਰਚ ਜਿਹੜੀ ਸੁੰਡੀ ਦੇ ਕਾਰਨ?
ਇੱਕ ਪੂਰ ਖਤਮ ਹੋ ਗਿਆ ਜੀ ਜਮਾਂ ਸੁੰਡੀ ਦੇ ਕਾਰਨ, ਇੱਕ ਤੜਾਈ ਵੀ ਮੰਨ ਲਾ ਖਤਮ ਹੋ ਗਈ।
ਤਾਂ ਕੋਈ ਸਾਰ ਲੈਣ ਪਹੁੰਚਿਆ ਕੋਈ ਅਧਿਕਾਰੀ?
ਕੋਈ ਨਹੀਂ ਆਉਂਦਾ ਮਹਿਕਮੇ ਵਾਲਾ ਜੀ, ਕੋਈ ਡਾਲ ਕਿਸੇ ਨੇ ਸਾਡੀ ਸਾਰ ਲੈਤੀ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਜੀ, ਇਹ ਦਵਾਈ ਨਕਲੀ ਵੀ ਦਵਾਈਆਂ ਆ ਰਹੀਆਂ ਜੀ, ਕੋਈ ਨਹੀਂ ਸੁੰਡੀ ਨੂੰ ਕੰਟਰੋਲ ਕਰ ਰਹੀ। ਰੋਜ਼ ਦੀ ਸਪਰੇਅ ਕਰੀ ਜਾਂਦੇ ਅਸੀਂ, 2-2 ਹਜ਼ਾਰ ਰੁਪਏ ਦੀ ਸਪਰੇਅ ਰੋਜ਼ ਦੀ 1 ਏਕੜ ਦੀ ਹੋਣੀ, ਕੋਈ ਨਹੀਂ ਕੰਟਰੋਲ ਕਰ ਰਹੀ।
ਕਿੰਨਾ ਕੁ ਫਿਰ ਨੁਕਸਾਨ ਹੋ ਰਿਹਾ ਇੱਕ ਮੁਨਾਫੇ ਦਾ ਕਰਕੇ ਕਿਸਾਨਾਂ ਨੇ ਮਿਰਚ ਬੀਜੀ ਸੀ?
ਨੁਕਸਾਨ ਤਾਂ ਬਈ ਹੁਣ ਇੱਕ ਤੜਾਈ ਦਾ ਤਾਂ ਖਤਮ ਹੋ ਗਈ ਜਮਾ ਸਾਡੀ, ਇਹਦਾ ਕੋਈ ਉਹ ਨਹੀਂ ਹੈਗਾ। ਤੇ ਇਹਦਾ ਮਹਿੰਗਾ ਬੀਜ ਆ, ਦੇਖੋ 1.5 ਲੱਖ ਨੂੰ 65 ਨੂੰ ਇੱਥੇ ਜੇ ਹੈ ਕਿਲੋ ਇੱਕ, 5 ਏਕੜ 'ਚ ਪੈਂਦਾ ਉਹ। ਇਹਦਾ ਬਹੁਤ ਖਰਚੇ ਦਾ ਘਰ ਹੀ ਹੈਗਾ ਤਾਂ ਜੀ, ਤੇ ਨਾ ਇਹਦਾ ਕੋਈ ਰੇਟ ਰੂਟ ਆ। ਰੇਟ ਪਹਿਲਾਂ ਤਾਂ ਠੀਕ ਸੀਗਾ, ਹੁਣ ਜਮਾ ਤਾਹਾਂ ਤੋਂ ਲਿਆ ਕੇ ਥੱਲੇ ਮਾਰਿਆ, 5-7 ਰੁਪਈਆਂ ਤੇ ਆ ਗਿਆ।
ਠੀਕ ਹੈ।
ਮਿਰਚ ਦਾ ਜੀ ਸੁੰਡੀ ਅਮਰੀਕੀ ਸੁੰਡੀ ਦਾ ਬਹੁਤ ਜ਼ਿਆਦਾ ਨੁਕਸਾਨ ਆ। ਥੱਲੇ ਡਿੱਗੀ ਜਾਂਦੀ ਆ ਮਿਰਚ, ਥੱਲੇ ਤੋਂ ਵੀ ਚੱਕ ਕੇ ਫਿਰ ਅਸੀਂ ਬਾਹਰ ਮੀਲਾਂ 'ਚ ਲਾਉਂਦੇ ਹਾਂ ਟਰਾਲੀਆਂ ਨਾਲ ਲਿਜਾ ਕੇ। ਅਤੇ ਇੱਕ ਰੇਟ ਥੱਲੇ ਆ ਗਿਆ ਹੁਣ ਥੱਲੇ ਮਿਰਚ ਦਾ ਅਤੇ ਇੱਕ ਸੁੰਡੀ ਨੇ। ਰੇਟ ਦਾ ਕੋਈ ਗੱਲ ਨਹੀਂ, ਮਿਰਚ ਸੁੰਡੀ ਨਾਲ ਫਿਰ ਵੀ ਚੱਲ ਉਹ ਕਰਦੇ। ਬਹੁਤ ਬੁਰਾ ਹਾਲਤ ਆ ਕਿਸਾਨ ਦਾ। ਰੋਜ਼ ਤੜਕੇ ਸਰਪੇਹਾਂ ਉੱਧਰ ਆਥਣੇ ਦਿਨੇ ਕਰ, ਦਿਨੇ ਦਾ ਕੋਈ ਫਾਇਦਾ ਨਹੀਂ ਸਰਪੇ ਦਾ, ਆਥਣੇ ਤੜਕੇ ਕਰਨੀ ਪਈ ਠੰਡੇ ਠੰਡੇ।
ਸਪਰੇਅ ਦਾ ਕੋਈ ਅਸਰ ਹੋਰ ਨਹੀਂ ਹੋ ਨਹੀਂ ਰਿਹਾ?
ਅਸਰ ਸੁੰਡੀ ਜਿਹੜੀ ਵਿੱਚ ਵੜ ਗਈ ਮਿਰਚ ਦੇ ਸੁੰਡੀ, ਉਹ ਮਰਦੀ ਨਹੀਂ। ਜਿਹੜੀ ਬਾਹਰ ਆ ਕੋਈ ਉਹ ਤਾਂ ਮਰ ਜਾਂਦੀ ਸੁੰਡੀ ਵਿੱਚ, ਉਹਦਾ ਮਿਰਚ ਥੱਲੇ ਡਿੱਗੂ।
ਪਿਛਲੇ ਵਾਰ ਵੀ ਕੋਈ ਫਸਲ ਬਾਹਰ ਸਿੱਟੀ ਸੀ?
ਪਿਛਲੇ ਵਾਰ, ਹਾਂ, ਪਿਛਲੇ ਵਾਰ ਰੇਟ ਨਹੀਂ ਸੀ ਆਇਆ ਕੋਈ ਜਮੀ। ਉਦੋਂ ਬਹੁਤ ਲੋਕਾਂ ਨੇ ਉਹ ਕਰੀ ਜਦੋਂ ਉਹ ਨਹੀਂ ਇੱਥੋਂ ਲਗਾਏ ਨੇ ਖਰੀਦ ਕੇ, ਜਿਵੇਂ ਉਹ ਪਈ ਅੱਜ ਰਾਤ ਅੱਜ ਲਿਜਾਣ ਦੇ, ਉਹ ਕੱਲ੍ਹ ਦੀ ਖਰੀਦੀ ਪਈ ਆ। ਐਂ ਇਹ ਰੋਟਾ।
ਹੁਣ ਕਿੰਨੀ ਕੁ ਜਿਹੜੀ ਮਿਰਚ ਡਿੱਗ ਰਹੀ ਹੈ ਖੇਤ ਦੇ ਵਿੱਚ?
ਵਿੱਚ ਤਾਂ ਮਾੜਾ ਮੋਟਾ ਕਟੋਲਾ ਵਿੱਚ ਬਾਹਰ ਡਿੱਗੀ ਜਾਂਦਾ। ਆਹ 10 ਕਿੱਲੇ ਨੇ, 10 ਕਿੱਲਿਆਂ 'ਚ ਬਹੁਤ ਜ਼ਿਆਦਾ ਨੁਕਸਾਨ ਹੈ ਇਹਦੇ।
ਕੋਈ ਆਇਆ ਕੋਈ ਅਧਿਕਾਰੀ?
ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਸਟੋਰ ਦੀ ਮੰਗ ਕਰ ਰਿਹਾ ਵੀ ਕੋਈ ਸਟੋਰ ਖੋਲ੍ਹਿਆ ਜਾਵੇ, ਇਹਦੇ ਜਮ੍ਹਾਂ ਹੋਵੇ ਮਿਰਚ ਆਪੇ ਕਾ।
ਤੇ ਦਵਾਈਆਂ ਦਾ ਕਿਹੋ ਜਿਹਾ ਹਾਲ ਹੈ?
ਦਵਾਈਆਂ ਦਾ ਹੁਣ ਹੱਥ ਕੋਈ ਨਹੀਂ ਕਹਿੰਦਾ ਵੀ ਭਾਈ ਆਹ ਕਰ ਦੂ, ਇੱਕ ਦਵਾਈ ਚੰਗੀ ਤੋਂ ਚੰਗੀ ਦਿੰਦਾ ਅਗਲਾ। ਅਤੇ ਹੁਣ ਦਵਾਈਆਂ ਵਾਲਿਆਂ ਨੂੰ ਕੀ ਕਰੀਏ ਵੀ ਉਹਨਾਂ ਉਹਦਾ ਕਹਿੰਦੇ ਬਈ ਜਿਹੜੀ ਮਰਜ਼ੀ ਲੈ ਜਾਓ।
ਠੀਕ।